ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅਧਿਆਪਕ ਦਿਵਸ ਮੌਕੇ ਇੱਕ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ ਤੇ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਅਧਿਆਪਕ ਦਿਵਸ ਮੌਕੇ ਹੁਸ਼ਿਆਰਪੁਰ ਵਿਖੇ ਰਾਜ ਪੱਧਰੀ ਸਮਾਗਮ ਵਿੱਚ ਹਿੱਸਾ ਲਿਆ... ਪੰਜਾਬ ਦੇ ਵੱਖ-ਵੱਖ ਸਕੂਲਾਂ 'ਚ ਸ਼ਾਨਦਾਰ ਸੇਵਾਵਾਂ ਨਿਭਾ ਰਹੇ ਮਿਹਨਤੀ ਅਧਿਆਪਕਾਂ ਨੂੰ ਸਨਮਾਨਿਤ ਕੀਤਾ... ਅਧਿਆਪਕ ਪੀੜ੍ਹੀਆਂ ਦਾ ਨਿਰਮਾਤਾ ਹੁੰਦਾ ਹੈ...ਮਾਪਿਆਂ ਤੋਂ ਬਾਅਦ ਇੱਕ ਬੱਚੇ ਦੀ ਜ਼ਿੰਦਗੀ 'ਚ ਸਭ ਤੋਂ ਅਹਿਮ ਰੋਲ ਅਧਿਆਪਕ ਹੀ ਅਦਾ ਕਰਦੇ ਹਨ...ਦੇਸ਼ ਦਾ ਭਵਿੱਖ ਬਣਾਉਣ ਵਾਲੇ ਸਾਰੇ ਮਿਹਨਤੀ ਅਧਿਆਪਕਾਂ ਨੂੰ ਵਿਸ਼ੇਸ਼ ਦਿਨ ਦੀਆਂ ਬਹੁਤ-ਬਹੁਤ ਵਧਾਈਆਂ... ਵਿੱਦਿਆ ਦਾ ਦਾਨ ਵੰਡਣ ਵਾਲੇ ਸੂਬੇ ਦੇ ਹਰ ਇੱਕ ਅਧਿਆਪਕ ਨੂੰ ਇਸ ਵਿਸ਼ੇਸ਼ ਦਿਨ ਦੀਆਂ ਬਹੁਤ-ਬਹੁਤ ਵਧਾਈਆਂ... ਮੈਂ ਖੁਦ ਇੱਕ ਅਧਿਆਪਕ ਦਾ ਪੁੱਤ ਹਾਂ... ਮੈਂ ਸਮਝਦਾ ਹਾਂ ਕਿ ਜੇਕਰ ਸਿੱਖਿਆ ਦੇ ਪੱਧਰ ਨੂੰ ਸੁਧਾਰਨਾ ਹੈ ਤਾਂ ਅਧਿਆਪਕਾਂ ਤੋਂ ਪੜ੍ਹਾਉਣ ਤੋਂ ਇਲਾਵਾ ਕੋਈ ਹੋਰ ਕੰਮ ਨਹੀਂ ਲੈਣਾ ਚਾਹੀਦਾ... ਦਿੱਲੀ ਤੋਂ ਬਾਅਦ ਪੰਜਾਬ 'ਚ ਵੀ ਇਹ ਫੈਸਲਾ ਲਾਗੂ ਕਰ ਦਿੱਤਾ ਹੈ...ਨਾਲ ਹੀ ਸਕੂਲ ਦੀ ਰੱਖ ਰਖਾਵ ਦੇ ਲਈ, ਸੰਭਾਲ ਦੇ ਲਈ ਕੈਂਪਸ ਮੈਨੇਜਰ ਤਾਇਨਾਤ ਕਰਨ ਦਾ ਫੈਸਲਾ ਲਿੱਤਾ ਹੈ... ਤੁਹਾਨੂੰ ਦੱਸ ਦਈਏ ਜੀ, ਅੱਜ ਅਧਿਆਪਕ ਦਿਵਸ ਮੌਕੇ ਭਗਵੰਤ ਮਾਨ ਸਾਹਿਬ ਨੇ ਰਾਜ ਪੱਧਰੀ ਸਮਾਗਮ 'ਚ ਹਿੱਸਾ ਲਿਆ... ਉਹਨਾਂ ਨੇ ਕਿਹਾ ਕਿ ਅਧਿਆਪਕਾਂ ਨੂੰ ਇਸ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ... ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਅਧਿਆਪਕਾਂ ਤੋਂ ਪੜ੍ਹਾਉਣ ਤੋਂ ਇਲਾਵਾ ਕੋਈ ਹੋਰ ਕੰਮ ਨਹੀਂ ਲੈਣਾ ਚਾਹੀਦਾ, ਕਿਉਂਕਿ ਜਿਵੇਂ ਸਾਨੂੰ ਪਤਾ ਹੀ ਹੈ ਕਿ ਜਦ ਕੋਈ ਸਰਕਾਰੀ ਕੰਮ ਹੁੰਦਾ ਹੈ ਜਾਂ ਵੋਟਾਂ ਹੁੰਦੀਆਂ ਹੈ ਜਾਂ ਕੋਈ ਕੰਮ ਹੁੰਦਾ ਹੈ ਤੇ ਅਧਿਆਪਕਾਂ ਨੂੰ ਵੀ ਡਿਊਟੀ ਤੇ ਲਗਾਇਆ ਜਾਂਦਾ ਹੈ... ਇਸ ਦਾ ਜੋ ਭਗਵੰਤ ਮਾਨ ਸਾਹਿਬ ਨੇ ਵਿਰੋਧ ਕੀਤਾ ਹੈਗਾ, ਉਹਨਾਂ ਨੇ ਕਿਹਾ ਕਿ ਅਧਿਆਪਕਾਂ ਤੋਂ ਅਸੀਂ ਸਿਰਫ ਇੱਕ ਹੀ ਕੰਮ ਲਵਾਂਗੇ, ਉਹ ਪੜ੍ਹਾਉਣ ਦਾ ਹੈਗਾ, ਹੋਰ ਕੋਈ ਕੰਮ ਨਹੀਂ ਲਵਾਂਗੇ। ਇਹ ਫੈਸਲਾ ਲਾਗੂ ਹੈਗਾ... ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅਧਿਆਪਕ ਜਿਹੜੇ ਹੈਗੇ ਆ ਉਹ ਦੇਸ਼ ਦਾ ਭਵਿੱਖ ਹੁੰਦੇ ਹੈਗੇ ਆ, ਬੱਚੇ ਪੜ੍ਹ ਕੇ ਉਹਨਾਂ ਤੋਂ ਡਾਕਟਰ, ਇੰਜੀਨੀਅਰ ਬਣਦੇ ਹੈਗੇ... ਮੈਂ ਤਾਂ ਖੁਦ ਇੱਕ ਅਧਿਆਪਕ ਦਾ ਪੁੱਤ ਹਾਂ ਤੇ ਮੈਨੂੰ ਪਤਾ ਹੈ ਕਿ ਅਧਿਆਪਕ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ ਤੇ ਹਰ ਕਿਸੇ ਨੂੰ ਅਧਿਆਪਕਾਂ ਦਾ ਸਨਮਾਨ ਕਰਨਾ ਚਾਹੀਦਾ ਹੈ ਤੇ ਅਧਿਆਪਕਾਂ ਤੋਂ ਸਿਰਫ ਇੱਕ ਕੰਮ ਲੈਣਾ ਚਾਹੀਦਾ ਹੈ... ਬਾਕੀ ਤੁਹਾਨੂੰ ਦੱਸ ਦਈਏ, ਪ੍ਰੋਗਰਾਮ ਦੇ ਵਿੱਚ ਕਾਫੀ ਜੋ ਹੈ ਸੰਖਿਆ ਦੇ ਵਿੱਚ ਅਧਿਆਪਕ ਸੀਗੇ, ਜਿਨ੍ਹਾਂ ਦਾ ਸਵਾਗਤ ਕੀਤਾ ਤੇ ਬਹੁਤ ਬਹੁਤ ਵਧਾਈਆਂ ਦਿੱਤੀਆਂ... ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟਾਂ 'ਚ ਦੱਸੋ। ਕਰ ਦਿਓ ਜੀ ਵੀਡੀਓ ਸ਼ੇਅਰ। ਟੀਚਰਸ ਜਿਹੜੇ ਹੁੰਦੇ ਆ ਬੈਕਬੋਨ ਹੁੰਦੇ ਹੈ ਜੀ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਡਾਕਟਰ, ਇੰਜੀਨੀਅਰ, ਵਕੀਲ, IAS ਬਣਾਉਂਦੇ ਹੈਗੇ ਤੇ ਜਿਹਦੇ ਨਾਲ ਦੇਸ਼ ਦਾ ਭਵਿੱਖ ਵਧੀਆ ਹੁੰਦਾ ਹੈਗਾ... ਤੇ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰਦੇ ਪਏ ਹੈਗੇ। ਸਕੂਲ ਆਫ ਐਮੀਨੈਂਸ ਵੀ ਬੜੇ ਖੋਲ੍ਹੇ ਹੈਗੇ, ਜਿਵੇਂ ਅਸੀਂ ਤੁਹਾਨੂੰ ਖਬਰਾਂ ਵੀ ਦਿਖਾਉਂਦੇ ਹੈਗੇ ਆ, ਬੋਰਡ ਲੱਗੇ ਹੁੰਦੇ ਆ ਤੇ ਭਗਵੰਤ ਮਾਨ ਸਾਹਿਬ ਜੋ ਹੈ ਸਕੂਲ ਆਫ ਐਮੀਨੈਂਸ ਵੀ ਬਣਾਉਂਦੇ ਹੈਗੇ ਤੇ ਹੋਰ ਵੀ ਵਧੀਆ ਕੰਮ ਕਰਦੇ ਹੈਗੇ। ਤੇ ਇਹ ਜਿਹੜੇ ਕੰਮ ਹੈਗੇ ਆ, ਇਹ ਤੁਹਾਡੇ ਵਾਸਤੇ ਹੀ ਕਰਦੇ ਹੈਗੀ ਸਰਕਾਰ। ਜੇ ਕੋਈ ਤੁਹਾਨੂੰ ਕੰਮ ਨਹੀਂ ਵੀ ਵਧੀਆ ਲੱਗਦਾ ਤੇ ਤੁਸੀਂ ਜੋ ਹੈ ਖੁੱਲ੍ਹੇ ਹੋ ਉਹਨਾਂ ਦਾ ਜੋ ਹੈ ਨੈਗੇਟਿਵ ਪ੍ਰਚਾਰ ਕਰਨ ਦੇ ਲਈ। ਜੇ ਕੰਮ ਸਰਕਾਰ ਵਧੀਆ ਕਰਦੀ ਹੈ ਤੇ ਸਾਡਾ ਜੋ ਹੈ ਫਰਜ਼ ਬਣਦਾ ਹੈ ਕਿ ਸਰਕਾਰ ਦੇ ਵਧੀਆ ਕੰਮ ਦਾ ਜੋ ਹੈ ਪ੍ਰਚਾਰ ਕੀਤਾ ਜਾਵੇ। ਬਾਕੀ ਤੁਹਾਨੂੰ ਦੱਸ ਦਈਏ ਕਿ ਅਸੀਂ ਖਬਰਾਂ ਦਿਖਾਉਂਦੇ ਹੈਗੇ ਆ, ਜਿਹੜੀ ਖਬਰਾਂ ਕਿ ਜੋ ਹੈ ਵਧੀਆ ਹੁੰਦੀ ਹੈ। ਜੇ ਸਰਕਾਰ ਗਲਤ ਕੰਮ ਕਰਦੀ ਹੈ, ਸੜਕਾਂ ਨਹੀਂ ਬਣਾਉਂਦੀ, ਫਲਾਈਓਵਰ ਨਹੀਂ ਸਹੀ ਹੁੰਦੇ, ਤੇ ਇਹ ਵੀ ਤੁਹਾਨੂੰ ਦਿਖਾਉਂਦੇ ਹਾਂ। ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਸਾਨੂੰ ਮੋਟੀਵੇਸ਼ਨ ਮਿਲੇਗੀ, ਇਦਾਂ ਹੀ ਤੁਹਾਨੂੰ ਖਬਰਾਂ ਦਿੰਦੇ ਰਵਾਂਗੇ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅਧਿਆਪਕ ਦਿਵਸ ਦੇ ਮੌਕੇ ਇੱਕ ਵਿਸ਼ਾਲ ਸਮਾਗਮ ਦੇ ਵਿੱਚ ਹਿੱਸਾ ਲਿਆ ਤੇ ਬਹੁਤ ਬਹੁਤ ਵਧਾਈ ਦਿੱਤੀ ਅਧਿਆਪਕਾਂ ਨੂੰ।